ਔਰ ਭੈਣਾਂ ਲਈ ਭਰਾਵਾਂ ਦੇ ਦਰਵਾਜ਼ੇ ਸਦਾ ਖੁੱਲ੍ਹੇ ਨੇ ਔਰ ਭਰਾ ਹਮੇਸ਼ਾ ਹੀ ਆਪਣੀਆਂ ਭੈਣਾਂ ਤੱਕ ਪਹੁੰਚਦੇ ਸੀ, ਪਹੁੰਚਦੇ ਨੇ ਤੇ ਪਹੁੰਚਦੇ ਰਹਿਣਗੇ।
ਅੱਜ ਤੀਕਰ ਜੋ ਦਰਬਾਰ ਬੰਨੀਓ, ਦਰਗਾਹ ਸ਼੍ਰੀ ਬਾਕਰਪੁਰ ਬੰਨੀਓ, ਸਾਈਂ ਜੀ ਵੱਲੋਂ ਜਿਹੜੇ ਅੱਜ 450 ਕੁੜੀਆਂ ਦੇ ਜੋ ਆਨੰਦ ਕਾਰਜ ਹੋ ਚੁੱਕੇ ਨੇ ਦਰਬਾਰ ਬੰਨੀਓ ਜੀ।
ਠੀਕ ਹੈ।
ਅੱਗੇ ਜੋ ਕੱਲ੍ਹ ਦਾ ਵੀ ਪ੍ਰੋਗਰਾਮ ਹੈ 28 ਤਰੀਕ ਦਾ ਤੇ 29 ਤਰੀਕ ਦਾ ਵੀ ਮੇਲਾ ਹੈ, ਉਹ ਆਪ ਜੀ ਨੂੰ ਪਤਾ ਹੀ ਹੈ ਜੀ।
ਅੱਜ ਸਰ ਜਿਹੜੇ ਆਨੰਦ ਕਾਰਜ ਕਰਵਾਏ ਹੈ ਕੁੜੀਆਂ ਦੇ, ਉਹਨਾਂ ਨੂੰ ਕੀ ਕੀ ਆਪਣੇ ਸਮਾਨ ਦਿੱਤੇ ਤੇ ਕੀ ਕੀ ਆਸ਼ੀਰਵਾਦ ਬਾਬਾ ਜੀ ਦੇ ਰੂਪ ਵੱਲੋਂ ਦਿੱਤਾ ਗਿਆ?
ਤਕਰੀਬਨ ਘਰ ਦੇ ਲੋੜੀਂਦੇ ਸਮਾਨ ਦੀਆਂ 32 ਤੋਂ ਲੈ ਕੇ 38 ਆਈਟਮਾਂ ਨੇ ਜੋ ਘਰ ਦੇ ਵਿੱਚ ਰੋਜ਼ਾਨਾ ਲੋੜ ਆਉਂਦੀਆਂ ਨੇ ਆਪਣੇ, ਉਹ ਸਾਰਾ ਹੀ ਸਮਾਨ ਜੋ ਸਾਈਂ ਜੀ ਬੰਨੀਓ, ਦਰਬਾਰ ਬੰਨੀਓ, ਉਹ ਧੀਆਂ ਨੂੰ ਦਿੱਤਾ ਗਿਆ।
ਅਕਸਰ ਹੀ ਕੁੜੀਆਂ ਦੇ ਵਿਆਹ ਹੋਰ ਵੀ ਐਨਜੀਓ ਬਥੇਰੇ ਕਰਦੀਆਂ ਨੇ, ਵਿਆਹ ਤੋਂ ਬਾਅਦ ਵੀ ਇਹਨਾਂ ਦੀ ਕੋਈ ਪੁੱਛਗਿੱਛ ਹੋਊਗੀ ਤੇ ਕਈ ਵਾਰੀ ਵਿਆਹ ਕਰਕੇ ਉਸ ਤੋਂ ਬਾਅਦ ਭੁੱਲ ਜਾਂਦੇ ਨੇ ਐਨਜੀਓ।
ਹਾਂਜੀ, ਮੇਰੀਆਂ ਭੈਣਾਂ ਨੇ ਜੀ, ਔਰ ਭੈਣਾਂ ਲਈ ਭਰਾਵਾਂ ਦੇ ਦਰਵਾਜ਼ੇ ਸਦਾ ਖੁੱਲ੍ਹੇ ਨੇ ਔਰ ਭਰਾ ਹਮੇਸ਼ਾ ਹੀ ਆਪਣੀਆਂ ਭੈਣਾਂ ਤੱਕ ਪਹੁੰਚਦੇ ਸੀ, ਪਹੁੰਚਦੇ ਨੇ ਤੇ ਪਹੁੰਚਦੇ ਰਹਿਣਗੇ। ਮੇਰੀਆਂ ਭੈਣਾਂ ਨੇ, ਮੇਰੀਆਂ ਭੈਣਾਂ ਨੂੰ ਜਿਨ੍ਹਾਂ ਦੇ ਵਿਆਹ ਵੀ ਹੋ ਚੁੱਕੇ ਨੇ ਔਰ ਜਿਨ੍ਹਾਂ ਦੇ ਨਹੀਂ ਵੀ ਹੋਏ, ਮੇਰਾ ਇੱਕ ਅਕਸਰ ਕਹਿਣਾ ਹੁੰਦਾ ਜੀ, ਕੇਰਾਂ ਕਿਸੇ ਨੇ ਭਰਾ ਕਹਿ ਤੇ ਉਹ ਮੇਰੀ ਭੈਣ ਹੈ। ਉਸ ਭੈਣ ਲਈ ਸਦਾ ਦਰਵਾਜ਼ੇ ਖੁੱਲ੍ਹੇ ਨੇ, ਮੇਰੇ ਦਿਲ ਦੇ ਦਰਵਾਜ਼ੇ ਵੀ ਖੁੱਲ੍ਹੇ ਨੇ, ਘਰ ਘਰ ਵੀ ਉਹਨਾਂ ਦਾ, ਇਹ ਦਰਬਾਰ ਵੀ ਉਹਨਾਂ ਦਾ ਜੀ। ਔਰ ਹਮੇਸ਼ਾ ਜਿਹੜੀ ਇਹ ਪਿਆਰ ਦੀ ਸਾਂਝ ਹੈ, ਇੱਕ ਭੈਣ ਭਰਾ ਦਾ ਜਿਹੜਾ ਰਿਸ਼ਤਾ ਹੈ, ਇੱਕੋ ਹੀ ਅਰਦਾਸ ਕਰਦਾ ਕਿ ਇਹ ਜਿਹੜਾ ਰਿਸ਼ਤਾ ਹੈ ਉਹ ਆਖਰੀ ਸਾਹ ਤੱਕ ਨਿਭੇ। ਔਰ ਬਾਬਾ ਜੀ,
ਜੀ ਮਹਾਰਾਜ, ਇਹ ਮੁਹਿੰਮ ਹੈ। ਦੇਖੋ, ਜਿਵੇਂ ਵੀਰ ਜੀ ਨੇ ਬਹੁਤ ਸੋਹਣਾ ਸਵਾਲ ਕੀਤਾ, ਬਾਅਦ ਵਿੱਚ ਅਸਲ ਇੱਕ ਕਾਰਨ ਹੁੰਦਾ ਵੀ ਆਪਾਂ ਉਦੋਂ ਉਸ ਟਾਈਮ ਆਨੰਦ ਕਾਰਜ ਕਰਕੇ ਤੋਰ ਦਿੰਦੇ ਹਾਂ। ਅਸਲ ਜਿਹੜਾ ਬੱਚਿਆਂ ਦਾ ਜੀਵਨ ਆ, ਉਹ ਵਿਆਹ ਤੋਂ ਬਾਅਦ ਸ਼ੁਰੂ ਹੁੰਦਾ। ਦੇਖੋ, ਇੱਥੇ ਕਈ ਦਰਬਾਰ ਵਿੱਚ ਆਉਂਦੇ ਨੇ ਜਿਨ੍ਹਾਂ ਨੂੰ ਦਵਾਈ ਤੋਂ ਪਰੇਸ਼ਾਨੀ ਹੈ, ਦਵਾਈ ਵਾਸਤੇ ਨਹੀਂ ਉਹਨਾਂ ਕੋਲ ਮਾਇਆ, ਉਹਨਾਂ ਲਈ ਵੀ, ਜਿਨ੍ਹਾਂ ਨੂੰ ਪੜ੍ਹਾਈ ਤੋਂ ਦਿੱਕਤ ਹੈ, ਨਹੀਂ ਪੜ੍ਹ ਸਕਦੇ।
ਬੱਚੇ ਬਹੁਤ ਜਿਹੜੇ, ਹਾਂਜੀ ਹਾਂਜੀ ਹਾਂਜੀ,
ਜੀ ਜੀ। ਤੇ ਜਿਹੜੇ ਬੱਚਿਆਂ ਨੂੰ ਪੜ੍ਹਾਈ ਤੋਂ ਦਿੱਕਤ ਹੈ ਵੀ ਮਾਇਆ ਨਹੀਂ ਉਹਨਾਂ ਤੋਂ, ਬੱਚੇ ਪੜ੍ਹਾਏ ਵੀ ਜਾਂਦੇ ਨੇ। ਜਿਹੜੀਆਂ ਭੈਣਾਂ ਨੂੰ ਕਿਸੇ ਨੂੰ ਘਰ ਦੀ ਕਿਸੇ ਘਰੇਲੂ ਹੋਰ ਵੀ, ਦੇਖੋ ਸਭ ਤੋਂ ਵੱਡੀ ਹੈ ਛੱਤ, ਜੇ ਕਿਸੇ ਦੇ ਸਿਰ ਤੇ ਛੱਤ ਵੀ ਨਹੀਂ ਤਾਂ ਉਹ ਵੀ ਦਰਬਾਰ ਬੰਨੀਓ ਸਾਈਂ ਜੀ ਸੇਵਾ ਨਿਭਾਉਂਦੇ ਨੇ ਜੀ।
ਬਾਬਾ ਜੀ, ਕੱਲ੍ਹ ਇੱਕ ਖੂਨਦਾਨ ਕੈਂਪ ਵੀ ਰੱਖਿਆ ਗਿਆ ਹੈ, ਤਾਂ ਇਹਦੇ ਵਿੱਚ ਕਿੰਨੀ ਕੁ ਉਮੀਦ ਹੈ, ਕਿੰਨੇ ਕੁ ਭਗਤ ਆਪਣਾ ਖੂਨਦਾਨ ਕਰਨਗੇ ਤੇ ਕਿੰਨੇ ਯੂਨਿਟ ਇਕੱਠੇ ਹੋ ਸਕਦੇ?
ਜੀ। ਇਹ ਦੇਖੋ, ਸਾਡੇ ਸਤਿਕਾਰਯੋਗ ਮਾਤਾ ਇੰਦਰਜੀਤ ਕੌਰ ਜੋ ਸਾਈਂ ਜੀ ਦੇ ਮਾਤਾ ਜੀ ਨੇ, ਉਹ ਕੁਝ ਮਹੀਨੇ ਪਹਿਲਾਂ ਅਕਾਲ ਚਲਾਣਾ ਕਰ ਗਏ ਸੀ। ਉਹਨਾਂ ਦੀ ਯਾਦ ਵਿੱਚ ਜੋ ਕੱਲ੍ਹ ਦਾ ਖੂਨਦਾਨ ਕੈਂਪ ਹੈ, ਉਹ 1200 ਤੋਂ 1500 ਤੋਂ ਲੈ ਕੇ 2000 ਤੱਕ ਯੂਨਿਟ ਦਾ ਜੋ ਸਾਡੀ ਉਮੀਦ ਹੈ, ਇਸ ਤੋਂ ਵੱਧ ਸਕਦਾ, ਘਟੂਗਾ ਨਹੀਂ।
ਤੁਸੀਂ ਸ਼ੈਨਗਨ ਕੰਟਰੀਆਂ 'ਚ ਜਾਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ 32 ਕੰਟਰੀਆਂ ਦਾ ਵੀਜ਼ਾ। 2 ਮਹੀਨੇ ਦਾ ਵੀਜ਼ਾ ਹੋਏਗਾ। ਪੇਮੈਂਟ ਤੁਸੀਂ ਆਫਟਰ ਵੀਜ਼ਾ ਦੇਣੀ ਹੈ। ਜਿਸ ਦਿਨ ਵੀਜ਼ਾ ਲੱਗ ਗਿਆ, ਅਸੀਂ ਤੁਹਾਡੇ ਤੋਂ ਪੇਮੈਂਟ ਲੈ ਲੈਣੀ ਹੈ। ਸੋ ਜੇ ਤੁਸੀਂ ਵੀ ਜਾਣਾ ਚਾਹੁੰਦੇ ਹੋ ਇੱਕ ਨੰਬਰ ਦੇ ਵਿੱਚ ਸ਼ੈਨਗਨ ਕੰਟਰੀਆਂ ਦੇ ਵਿੱਚ, ਤਾਂ ਜੱਪ ਸਟੱਡੀ ਨੂੰ ਤੁਸੀਂ ਮੋਹਾਲੀ, ਖੰਨੇ, ਰਾਏਕੋਟ, ਜਲੰਧਰ ਸਾਡੇ ਦਿੱਤੇ ਹੋਏ ਨੰਬਰਾਂ ਤੇ ਫੋਨ ਕਰ ਸਕਦੇ ਹੋ, ਮੈਨੂੰ ਜਾਂ ਮੇਰੀ ਟੀਮ ਨੂੰ ਮਿਲ ਸਕਦੇ ਹੋ। ਇਹ ਤੁਸੀਂ ਵੀਡੀਓ ਦੇ ਰਾਹੀਂ ਦੇਖੋ, ਜਿਨ੍ਹਾਂ ਦੇ ਅਸੀਂ ਵੀਜ਼ੇ ਲਗਵਾਏ ਨੇ ਉਹ ਤੁਹਾਨੂੰ ਆਪ ਦੱਸਣਗੇ ਵੀ ਉਹਨਾਂ ਦਾ ਵੀਜ਼ਾ ਕਿਸ ਤਰੀਕੇ ਨਾਲ ਲੱਗਿਆ ਤੇ ਕਿਵੇਂ ਉਹ ਪਹੁੰਚੇ ਨੇ।
ਮੈਂ ਹਰਮਨਪ੍ਰੀਤ ਸਿੰਘ, ਮੇਰਾ ਵੀਜ਼ਾ ਜੱਪ ਸਟੱਡੀ ਮੋਹਾਲੀ ਨੇ ਲਵਾਇਆ ਅਤੇ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਲਏ ਹਨ।
मैं मनीष कुमार, ये मेरा सेनेगल वीज़ा जप स्टडी मोहाली ने लगवा के दिया है और सारी पेमेंट वीज़ा लगने के साथ। Thank you.